ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਸਿਹਤ ਵਿਭਾਗ ਅੰਮ੍ਰਿਤਸਰ ਵੱਲੋਂ ਸਿਵਲ ਸਰਜਨ ਡਾਕਟਰ ਭਾਰਤੀ ਧਵਨ ਦੀ ਅਗਵਾਈ ਹੇਠ ਦਫ਼ਤਰ ਸਿਵਲ ਸਰਜਨ ਅੰਮ੍ਰਿਤਸਰ ਵਿਖੇ ਅੰਗਦਾਨ ਕਰਨ ਸੰਬੰਧੀ ਇੱਕ ਸਹੁੰ ਚੁੱਕ ਸਮਾਗਮ ਕਰਵਾਇਆ ਗਿਆ। ਇਸ ਅਵਸਰ ਤੇ ਜਾਣਕਾਰੀ ਦਿੰਦਿਆਂ ਸਿਵਲ ਸਰਜਨ ਡਾਕਟਰ ਭਾਰਤੀ ਧਵਨ ਨੇ ਕਿਹਾ ਕਿ ਇਸ ਮੁਹਿੰਮ ਦੌਰਾਨ ਸਿਹਤ ਵਿਭਾਗ ਦੇ ਸਾਰੇ ਅਧਿਕਾਰੀਆਂ ਅਤੇ ਕਰਮਚਾਰੀਆਂ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਸਹੁੰ ਚੁੱਕ ਸਮਾਗਮ 19 ਨਵੰਬਰ ਤੋਂ ਲੈ ਕੇ 25 ਨਵੰਬਰ ਤੱਕ ਕਰਵਾਏ ਜਾ ਰਹੇ ਹਨ। ਇਸ ਮੌਕੇ ਤੇ ਸਹਾਇਕ ਸਿਵਲ ਸਰਜਨ ਡਾਕਟਰ ਰਜਿੰਦਰਪਾਲ ਕੌਰ, ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਡਾਕਟਰ ਨੀਲਮ ਭਗਤ, ਜ਼ਿਲ੍ਹਾ ਸਿਹਤ ਅਫਸਰ doctor Jaspal Singh, deputy director dental doctor Jagatjot Kaur, ਜ਼ਿਲ੍ਹਾ MEIO Amardeep Singh, ਜ਼ਿਲ੍ਹਾ ਐਪੀਡੈਮੋਲੋਜਿਸਟ ਡਾਕਟਰ ਹਰਜੋਤ ਕੌਰ, ਸੁਪਰਡੈਂਟ ਸੰਜੀਵ ਸ਼ਰਮਾ, ਜ਼ਿਲ੍ਹਾ ਅਕਾਊਂਟ ਅਫਸਰ ਮਲਵਿੰਦਰ ਸਿੰਘ, AMO Gurdev Singh, ASI Sukhdev Singh, Harvinder Singh ਸਮੇਤ ਸਮੂਹ ਕਰਮਚਾਰੀ ਅਤੇ ਅਧਿਕਾਰੀ ਸ਼ਾਮਿਲ ਹੋਏ।
ਅਸੀਂ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਇਹ 19 ਤੋਂ 29 ਤੱਕ ਸਾਡੀ ਇੱਕ ਕੈਂਪੇਨ ਚੱਲ ਰਹੀ ਹੈ, ਜਿਹਦੇ ਵਿੱਚ ਅਸੀਂ ਸਾਰਿਆਂ ਨੇ ਸਹੁੰ ਚੁੱਕਣੀ ਹੈ ਕਿ ਆਪਣੇ ਸਰੀਰ ਦੇ ਸਾਰੇ ਅੰਗ ਮਰਨ ਉਪਰੰਤ ਦਾਨ ਕਰਨੇ ਹਨ, ਤਾਂ ਕਿ ਸਾਰੀ ਅਸੀਂ ਕੋਈ ਕੁਛ ਸਾਡਾ ਮਨੁੱਖਤਾ ਦੀ ਸੇਵਾ 'ਚ ਅਸੀਂ ਵੀ ਆਪਣਾ ਕੋਈ ਯੋਗਦਾਨ ਪਾ ਦਈਏ। ਇਹਦੇ ਵਿੱਚ ਅਸੀਂ ਅੰਮ੍ਰਿਤਸਰ ਵਾਸੀਆਂ ਨੇ, ਈਵਨ ਪੰਜਾਬ ਵਾਸੀਆਂ ਨੇ, ਸਾਰਿਆਂ ਨੇ ਹੀ ਪਲੈਜ ਕਰਨਾ ਹੈ, ਸਹੁੰ ਚੁੱਕਣਾ ਹੈ ਤੇ ਉਹਨੂੰ ਆਨਲਾਈਨ ਵੀ ਕਰਨਾ ਹੈ ਕਿ ਜਿਹਦੇ ਨਾਲ ਸਾਡੇ ਉੱਪਰ ਵੀ ਪਤਾ ਲੱਗ ਜਾਏ ਕਿ ਅਸੀਂ ਸਾਰੇ ਜਣਿਆਂ ਨੇ ਇਹ ਸਹੁੰ ਖਾਧੀ ਹੈ ਤੇ ਸਾਡੀ ਹੁਣ ਬਾਡੀ ਹੈ ਜਿਹੜੀ ਮਰਨ ਉਪਰੰਤ ਇਹ ਸਾਰੇ ਅੰਗਾਂ ਵਾਸਤੇ, ਅੰਗ ਦਾਨ ਵਾਸਤੇ ਅਵੇਲੇਬਲ ਹੋਏਗੀ। ਕਿਉਂਕਿ ਤੁਸੀਂ ਦੇਖੋ, ਬੜੇ ਆਲੇ ਦੁਆਲੇ ਦੇ ਲੋਕ ਨੇ, ਕਈਆਂ ਦੀਆਂ ਅੱਖਾਂ ਨਹੀਂ ਹੈ, ਕਈਆਂ ਦਾ ਕੋਈ ਸਰੀਰ ਦਾ ਹੋਰ ਅੰਗ, ਤੇ ਉਹ ਜੇ ਟਾਈਮਲੀ ਅਸੀਂ ਉਹ ਨਿਕਲਵਾ ਲਈਏ ਬਾਡੀ ਚੋਂ ਤੇ ਉਹ ਕਿਸੇ ਦੇ ਕੰਮ ਆ ਸਕਦੀਆਂ। ਤੇ ਇਹ ਪਲੈਜ ਦਾ ਮਤਲਬ ਇਹੀ ਹੁੰਦਾ ਕਿ ਜਦੋਂ ਮਰਨ ਉਪਰੰਤ ਕੋਈ ਵੀ ਸਾਡਾ ਫੈਮਿਲੀ ਮੈਂਬਰ ਡਾਕਟਰਸ ਦੇ ਨਾਲ ਸੰਪਰਕ ਕਰਕੇ ਤੇ ਉਹ ਵਾਲੇ ਅੰਗ ਉਸ ਤਰ੍ਹਾਂ ਉਸ ਉਸ ਟਾਈਮ ਤੇ ਨਿਕਲਵਾ ਕੇ ਤੇ ਦੂਸਰੇ ਕਿਸੇ ਨੂੰ ਦੇ ਸਕਦੇ ਨੇ, ਤਾਂ ਕਿ ਕੋਈ ਵੀ ਬੰਦਾ ਜਿਵੇਂ ਕੋਈ ਨੇਤਰਹੀਨ ਨਾ ਰਵੇ, ਕੋਈ ਕਿਸੇ ਨੂੰ ਕਿਡਨੀ ਪ੍ਰੋਬਲਮ ਹੈ ਤੇ ਉਹਦੇ ਵਾਸਤੇ ਵੀ ਸਾਡੀ ਕਿਡਨੀਜ਼ ਕੰਮ ਆ ਜਾਣ, ਲਿਵਰ ਵੀ ਸਾਡਾ ਕੰਮ ਆ ਸਕਦਾ।
ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਅੱਜ ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਭਾਰਤੀ ਧਵਨ ਦੀ ਅਗਵਾਈ ਹੇਠ ਦਫ਼ਤਰ ਵਿਖੇ ਸਾਰੇ ਹੀ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਇੱਕ ਸਹੁੰ ਚੁਕਾਈ ਗਈ, ਜਿਸ ਦੌਰਾਨ ਉਹਨਾਂ ਮਰਨੋਪਰੰਤ ਆਪਣੇ ਸਰੀਰ ਦੇ ਅੰਗ ਦਾਨ ਕਰਨ ਲਈ ਸਾਰਿਆਂ ਨੂੰ ਪ੍ਰੇਰਿਤ ਕੀਤਾ ਅਤੇ ਉਹਨਾਂ ਹੋਰ ਵੀ ਲੋਕਾਂ ਨੂੰ ਅਤੇ ਸ਼ਹਿਰ ਵਾਸੀਆਂ ਨੂੰ ਇਸ ਸੇਵਾ ਦੇ ਇਸ ਪੁੰਨ ਦੇ ਕਾਰਜ ਵਿੱਚ ਵੱਧ ਚੜ੍ਹ ਕੇ ਸਹਿਯੋਗ ਕਰਨ ਦੀ ਅਪੀਲ ਕੀਤੀ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।